ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਆ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਬਾਈ ਦਲੇਰ ਸਿੰਘ ਬਾਠ ਦੇ ਕੋਲੇ ਆਏ ਆ ਦੋਸਤੋ। ਹਰ ਵਾਰ ਦੀ ਤਰ੍ਹਾਂ ਤੁਹਾਨੂੰ ਆ ਇਸ ਵਾਰ ਵੀ ਜਿਹੜੇ ਨਾਗ ਆ ਵਿੱਚ ਨੀਲੀ ਰਾਵੀ ਦੀਆਂ ਮੱਝਾਂ ਦਿਖਾਵਾਂਗੇ। ਇੱਕ ਬਿਲਕੁਲ ਝੋਟੀ ਆ, ਲਵੀ ਜੀ ਝੋਟੀ ਆ ਦੋਸਤੋ, ਪਹਿਲਾ ਸੂਆ ਸੂਣਾ, ਉਹ ਵੀ ਤਾਂ ਦਿਖਾਵਾਂਗੇ। ਪਹਿਲੇ ਨੰਬਰ ਤੇ ਤੁਹਾਨੂੰ ਜਿਹੜੀ ਉਹ ਝੋਟੀ ਦੇਖਣ ਦੇ ਵਿੱਚ ਮਿਲੂਗੀ। ਅੱਜ ਦੋਸਤੋ ਆਪਾਂ ਚਾਰ ਮਈ ਨੂੰ ਜਿਹੜੀ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, ਸ਼ਾਮ ਦਾ ਦੋਸਤੋ ਸਾਢੇ ਕੁ ਤਿੰਨ ਵਜੇ ਦਾ, ਤਿੰਨ ਵੱਜ ਕੇ ਤੀਹ ਮਿੰਟ ਜਿਹੜਾ ਦੋਸਤੋ ਸਮਾਂ ਹੈਗਾ। ਆਹ ਕਰੋ ਚੈੱਕ ਜੀ, ਠੀਕ ਆ। ਤੇ ਨਗ ਜਿਹੜੇ ਆ ਦੋਸਤੋ ਆਲਮੋਸਟ ਤਿੰਨੇ ਮੈਂ ਗੱਲਬਾਤ ਕਰੂੰਗਾ ਤੇ ਬਿਲਕੁਲ ਕੁਝ ਤਾਂ ਦੋਸਤੋ ਕੱਚੀਆਂ ਨੇ ਮੱਝਾਂ ਨੀਲੀ ਰਾਵੀ ਦੇ ਵਿੱਚ, ਜੇਕਰ ਆਪਾਂ ਤੁਹਾਨੂੰ ਆਹ ਦਿਖਾ ਰਹੇ ਹਾਂ। ਤੇ ਜੇਕਰ ਤਿਆਰੀ ਦੀ ਗੱਲ ਕਰੀਏ ਤਾਂ ਇੱਕ ਝੋਟੀ ਆ ਪਹਿਲੇ ਨੰਬਰ ਤੇ ਜਿਹੜੀ ਦਿਖਾਉਣੀ ਆ, ਬਿਲਕੁਲ ਤਿਆਰੀ ਦੇ ਵਿੱਚ ਸਮਝ ਲਓ, ਜਾਂ ਕੋਈ ਦੋ ਚਾਰ ਦਿਨ ਪੰਜ ਦਿਨ ਕਿੰਨੇ ਕੁ ਉੱਪਰ ਲੈਂਦੀ ਆ, ਉਹ ਭਾਜੀ ਆਪਾਂ ਦਲੇਰ ਬਾਠ ਦੇ ਨਾਲ ਗੱਲਬਾਤ ਕਰਾਂਗੇ, ਉਹਨਾਂ ਤੋਂ ਫੁੱਲ ਇਨਫੋਰਮੇਸ਼ਨ ਲਵਾਂਗੇ ਇਹਨਾਂ ਸਾਰੇ ਪਸ਼ੂਆਂ ਦੀ। ਪਸ਼ੂ ਜਿਹੜਾ ਤੁਹਾਨੂੰ ਪਸੰਦ ਆ ਜਾਊਗਾ ਉਹਦੀ ਬਿਲਕੁਲ ਟਿੱਪ ਕੇ ਜਿਹੜੀ ਦੋਸਤੋ ਤਸੱਲੀ ਕਰ ਸਕਦੇ ਜੀ, ਠੀਕ ਹੈ ਜੀ। ਬਾਕੀ ਦੋ ਮੱਝਾਂ ਜਿਹੜੀਆਂ ਹੈਗੀਆਂ ਨੇ, ਇਹ ਤੋਕੜ, ਇੱਕ ਤੋਕੜ ਤੇ ਗੱਭਣ ਵੀ ਹੈਗੀ ਆ ਜਿਹੜੀ ਆ ਦੁੱਧ ਵੀ ਦੇ ਰਹੀ ਆ, ਕਿੰਨਾ ਕੁ ਦੁੱਧ ਥੱਲੇ ਹੈਗਾ ਉਹ ਪੂਰੀ ਗੱਲਬਾਤ ਕਰ ਲਾਂਗੇ। ਵੀਡੀਓ ਦੇ ਨਾਲ ਜਿਹੜਾ ਦੋਸਤੋ ਐਂਡ ਤੱਕ ਜ਼ਰੂਰ ਬਣੇ ਰਹੋ ਤੇ ਵੀਡੀਓ ਨੂੰ ਹਰ ਵਾਰ ਦੀ ਤਰ੍ਹਾਂ ਦੋਸਤੋ ਇੱਕ ਰਿਕੁਐਸਟ ਹੈ ਵੀ ਵੱਧ ਤੋਂ ਵੱਧ ਹੋਰ ਵੀਰਾਂ ਤੱਕ ਜਿਹੜੀ ਸ਼ੇਅਰ ਕਰ ਦਿਆ ਕਰੋ, ਤਾਂ ਜੋ ਕੁਝ ਨਵੇਂ ਫਾਰਮਰ ਵੀਰ ਨੇ ਉਹਨਾਂ ਤੱਕ ਜਿਹੜੀ ਆਪਣੀ ਵੀਡੀਓ ਪਹੁੰਚ ਸਕੇ। ਆਓ ਕਰਦੇ ਹਾਂ ਗੱਲਬਾਤ ਬਾਈ ਦਲੇਰ ਬਾਠ ਦੇ ਨਾਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਆ। ਹਾਂਜੀ, ਸਭ ਤੋਂ ਪਹਿਲਾਂ ਭਾਜੀ ਦਲੇਰ ਬਾਠ ਜੀ ਸਤਿ ਸ੍ਰੀ ਅਕਾਲ।
ਰਾਜ ਬਾਈ ਮੇਰੇ ਵੱਲੋਂ ਸਤਿ ਸ੍ਰੀ ਅਕਾਲ, ਜਿੰਨੇ ਮੇਰੇ ਭਰਾ ਵੀਡੀਓ ਵੇਖਦੇ ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਹੋਰ ਭਾਜੀ ਕਾਇਮ ਆ?
ਬਸ ਚੜ੍ਹਦੀ ਕਲਾ ਦੀ।
ਚਲੋ ਸ਼ੁਕਰ ਮਾਲਕ ਦਾ ਜੀ।
ਹਾਂਜੀ।
ਅੱਛਾ ਭਾਜੀ, ਪਸ਼ੂ ਕਾਫੀ ਵਧੀਆ ਵਿਕਦੇ ਬੁਕਦੇ ਰਹੇ ਬਾਅਦ ਚ।
ਉਹ ਨਾਲੋਂ ਨਾਲ ਹੀ ਵਿਕਦੇ ਜਾਂਦੇ ਆ, ਮੰਨ ਲਓ ਥੋੜ੍ਹਾ ਜਿਹਾ ਮਿਲਦਾ ਵੀ ਸੋਇਆ ਘੱਟ ਹੈ ਡੰਗਰ ਬਾਹਰੋਂ ਤੇ ਨਾਲੋਂ ਨਾਲ ਹੀ ਵਿਕਦਾ ਜਾਂਦਾ ਹੈ।
ਹਾਂ ਠੀਕ ਆ ਜੀ।
ਅੱਜ ਇਹ ਦੋ ਲਈਆਂ ਸੀ, ਇਹਦੇ ਨਾਲ ਪਹਿਲਣ ਕੱਟੀ ਦੇ ਨਾਲ ਇੱਕ ਮੱਝ ਚੰਗੀ ਲਈ ਦਸ ਲੀਟਰ ਦੁੱਧ ਦੇ ਥੱਲੇ, ਉਹਨਾਂ ਚੋਈ ਨਹੀਂ, ਇੱਦਾਂ ਹੀ ਲੈ ਗਏ ਆ।
ਹਾਂ ਹਾਂਜੀ,
ਉਹ ਤੁਹਾਡੇ ਤੁਹਾਡੇ ਲੈਵ ਤੇ ਹੀ ਜੁੜੇ ਆ ਤੇ ਉਹ ਮਗਰੋਂ ਆਪਣੇ ਤੋਂ ਆਪਣੇ ਮੋਬਾਈਲ ਤੇ ਵੀਡੀਓ ਪਵਾ ਕੇ ਤੇ ਇਸ ਤਰ੍ਹਾਂ ਹੀ ਲੱਦ ਕੇ ਲੈ ਜਾਂਦੇ।
ਨੀਲੀ ਰਾਵੀ ਦੀ ਡਿਮਾਂਡ ਬੜੀ ਆ। ਹੂੰ ਮੈਂ ਅੱਗੇ ਦੱਸ ਰਿਹਾ।
ਹਾਂ, ਪਰ ਆਪਾਂ ਗੱਲ ਯਕੀਨ ਵਾਲੀ ਅਗਲੇ ਨੂੰ ਦਈ ਦੀ ਨਾ, ਜਿਹੜੀ ਗੱਲ ਕਰਨੀ ਉਹ 'ਤੇ ਰਹਿਣਾ ਆਪਾਂ।
ਬਿਲਕੁਲ।
ਹਾਂਜੀ।
ਤੇ ਨੀਲੀ ਰਾਵੀ ਦੇ ਪਸ਼ੂ ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਯਾਰ ਖਰੀਦੀਏ, ਤੇ ਪਸ਼ੂ ਜਿਹੜਾ ਦੋਸਤੋ ਵਿਕ ਜਾਂਦੇ ਆ, ਠੀਕ ਆ। ਆਪਣਾ ਕੁਝ ਕੁ ਸਮਾਂ ਤਾਂ ਵਿੱਚ ਗੈਪ ਪੈ ਜਾਂਦਾ। ਉਹ ਵੀਰ ਜਿਹਨੇ ਵੀ ਆਪਣੀ ਕਨੈਕਟੀਵਿਟੀ ਭਾਜੀ ਦਲੇਰ ਬਾਠ ਹੋਣਾ ਦੇ ਨਾਲ ਹੋਈ ਆ, ਉਹ ਪਸ਼ੂ ਜਿਹੜੇ ਦੋਸਤੋ WhatsApp ਤੇ ਵੀਡੀਓ ਕਾਲ ਪਵਾ ਕੇ ਜਿਹੜੇ ਆ ਬਾਅਦ ਵਿੱਚ ਲੈ ਜਾਂਦੇ ਪਸ਼ੂ।
ਉਹ ਮੰਨ ਲਓ ਜਿਹੜੇ ਵੀਡੀਓ ਦੇ ਮਾਲ ਆਪਣੇ ਤੋਂ ਖਰੀਦਦੇ ਆ ਨਾ, ਮੰਨ ਲਓ ਉਹਨਾਂ ਦਾ ਚਾਹੇ ਕੋਈ ਰਿਸ਼ਤੇਦਾਰ ਆ, ਚਾਹੇ ਕੋਈ ਭੈਣ ਭਰਾ, ਜਿਹਨੇ ਵੀ ਲੈਣਾ ਆ, ਉਹ ਇਸ ਇਤਨਾ ਹੀ ਇਸੇ ਨੰਬਰ 'ਤੇ ਕਨੈਕਟ ਕਰਕੇ ਆਪਣੇ ਤੋਂ ਵੀਡੀਓ ਪਵਾ ਕੇ ਤੇ ਪੈਸੇ ਪਾ ਦਿੰਦਾ।
ਹੂੰ
ਹਾਂ, ਇੱਦਾਂ ਹੀ ਚੱਲ ਜਾਂਦੇ ਆ।
ਹੂੰ ਸਹੀ ਆ, ਸਹੀ ਆ।
ਉਹ ਜਿਹੜੇ ਅੱਜ ਇਹਦੇ ਨਾਲ ਮੱਝ ਗਈ ਹੈ ਨਾ, ਉਹ ਵੀ ਆਪਣੇ ਤੁਹਾਡੇ ਦੇ ਵੀਡੀਓ ਦੇ ਚੱਕਰ 'ਚ ਹੀ ਗਈ ਆ।
ਹਾਂਜੀ ਠੀਕ ਆ ਜੀ।
ਹਾਂਜੀ।
ਲਓ ਜੀ, ਅੱਜ ਫਿਲਹਾਲ ਜਿਹੜੀ ਦੋਸਤੋ ਹਿੱਸੇ ਆਈ ਆ, ਬਿਲਕੁਲ ਤੁਹਾਡੇ ਸਨਮੁਖ ਆਪਾਂ ਕਰਨੇ ਆ ਪਸ਼ੂ।
ਹਾਂ,
ਇੱਕ ਝੋਟੀ ਦਿਖਾ ਦਾਂਗੇ, ਬਿਲਕੁਲ ਐਨ ਕੁੰਡੀ ਜੂਰ ਝੋਟੀ ਆ। ਤੇ ਆਹ ਵੇਖੋ ਪੂਰੀ ਤਸੱਲੀ ਵਾਲੀ ਝੋਟੀ ਆ।
ਤੇ ਥਣ ਦੀ ਬੜੀ ਸਫਾਈ ਆ ਹੈ। ਤੇ ਆਜੋ ਗੱਲਬਾਤ ਕਰਦੇ ਆ। ਤੇ ਭਾਜੀ ਇਹਦੀ ਕੀ ਡਿਟੇਲ ਆ? ਸੂਆ ਪਹਿਲਾਂ ਨਾ?
ਇਹ ਪਹਿਲੇ ਸੂਏ ਜੀ।
ਹੂੰ।
ਇਹ ਚੌਗੀ ਜੇ ਦੰਦਾਂ ਤੋਂ, ਬਿਲਕੁਲ ਕੁੜੀ ਕੱਟੀ ਆ।
ਦੰਦੋਂ ਚੌਕੀ ਆ। ਠੀਕ ਆ।
ਹਾਂ, ਸਫਾਈ ਸਫੂਈ ਬੜੀ ਆਈ ਹੈ, ਤਿੱਪਣ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਆਈ ਆ।
ਹੂੰ।
ਹਾਂਜੀ, ਠੰਡੀ ਸੀਲ ਸਲਾਗ ਗਿਆ।
ਆ ਕਰੋ ਚੈੱਕ ਜੀ। ਠੀਕ ਆ। ਝੋਟੀ ਬਿਲਕੁਲ ਜਿਹੜੀ ਦੋਸਤੋ ਮੂੰਹੋਂ ਚਾਰ ਦੰਦ, ਭਾਜੀ ਦਲੇਰ ਸਿੰਘ ਕਹਿੰਦਾ ਵੀ ਚਾਰ ਦੰਦ ਚੌਗੀ ਆ ਮੂੰਹੋਂ। ਤੇ ਆ ਸਿੰਗੀ ਸੁੰਗੀ ਵੇਖੋ ਹੈ।
ਹਾਂ, ਆਪਾਂ ਵਿਖਾ ਦਿੰਦੇ ਆ, ਵਿਖਾ ਦਿੰਦੇ ਆਪਾਂ
ਆ ਕਰੋ ਜੀ,
ਥੱਲੇ ਕੋਲ। ਹਾਂ,
ਆ ਕਰੋ ਚੈੱਕ ਜੀ। ਠੀਕ ਹੈ ਜੀ।
ਆ ਬੰਨੀ ਵਾਲੇ ਨੇ ਪੂਰੇ ਆਏ ਜੀ, ਹਜੇ ਉੱਗੇ ਨਹੀਂ ਅਜੇ।
ਹਾਂ, ਕੰਨੀ ਵਾਲੇ ਦੰਦ ਜਿਹੜੇ ਦੋਸਤੋ ਕੱਢੇ ਆ, ਠੀਕ ਹੈ। ਆ ਕਰੋ ਜੀ।
ਹਾਂ,
ਠੀਕ ਆ, ਚਾਰ ਦੰਦ ਬਰਾਬਰ ਆ ਦੋਸਤੋ, ਠੀਕ ਹੈ ਜੀ। ਬਾਕੀ ਹਜੇ ਛਿੱਗੀ ਦੇ ਦੰਦ ਆਪਾਂ ਕਹਿ ਲਈਏ ਵੀ ਸੁੱਟੇ ਆ ਤੇ ਚੱਕੇ ਨਹੀਂ ਗੇ, ਠੀਕ ਆ। ਚਾਰ ਦੰਦ ਪੂਰੇ ਆ। ਤੇ ਝੋਟੀ ਤੋੜ ਕੇ ਦਿਖਾਉਣੇ ਤੁਹਾਨੂੰ। ਤੇ ਬਣਤਰ ਬਹੁਤ ਸੋਹਣੀ ਹੈ ਝੋਟੀ ਦੀ, ਠੀਕ ਆ। ਰਾਜੀ ਆ, ਪਿੱਠ ਪੁੱਠਾ ਵੇਖੋ। ਤੇ ਹਾਈਟ ਬੇਸ਼ੱਕ ਦੋਸਤੋ ਮੀਡੀਅਮ ਤੁਸੀਂ ਮੰਨ ਸਕਦੇ ਹੋ, ਪਰ ਝੋਟੀ ਓਵਰਆਲ ਜੇਕਰ ਵੇਖੀਏ ਤਾਂ ਬਹੁਤ ਸੋਹਣੀ ਆ। ਸਫਾਈ ਵੇਖੋ ਥਣਾਂ ਦੀ, ਵਿੱਥਾਂ ਵਿਰਲਾਂ ਵੇਖੋ, ਬਹੁਤ ਕਮਾਲ ਦੀਆਂ। ਆਹ ਦੇਖੋ ਜੀ, ਠੀਕ ਆ ਵੀ ਬਿਲਕੁਲ ਜਿਹੜੇ ਦੋਸਤੋ ਐਨ ਵੇਖੋ ਬਿਲਕੁਲ ਨੋਕ ਵਾਲਾ ਥਣ ਆ। ਤੇ ਚੌਂ ਥਣਾਂ ਦਾ ਜਿਹੜਾ ਗੈਪ ਅੰਤਰ ਆ ਉਹ ਵੀ ਸੋਹਣਾ। ਤੇ ਲੇਵਟੀ ਜਿਹੜੀ ਆ ਬਿਲਕੁਲ ਤੁਹਾਡੇ ਸਾਹਮਣੇ ਆ। ਹਜੇ ਦਿਨ ਆ, ਉਹ ਪੁੱਛਾਂਗੇ ਵੀ ਦਿਨ ਹਜੇ ਲੈ ਜੂਗੀ, ਠੀਕ ਆ।
ਆਹ ਸੀਸ ਲੱਗ ਬਹੁਤ ਜ਼ਿਆਦੀ, ਇਸ ਤਰ੍ਹਾਂ ਹੀ ਬਹਿ ਜਾਓ ਭਾਵੇਂ ਇੱਧਰ ਦੇਖੋ, ਆਹ ਵੇਖੋ।
ਲਿਆੜੀ ਦੌੜ ਬਣਾਉਂਦੀ ਹੈ।
ਹੂੰ ਹੂੰ ਆਹ ਦੇਖੋ ਜੀ, ਠੀਕ ਆ। ਅੱਛਾ ਭਾਜੀ, ਜਿਵੇਂ ਲੱਗਦਾ ਵੀ ਹਜੇ ਦਿਨ ਲੈ ਜੂਗੀ ਹੈ।
ਇਹਦੇ ਵੀਰ ਜੀ, ਰਾਜਵੀਰ, ਇਹਦੇ ਹੁੰਦੇ ਦਸ ਤਰੀਕ ਨੂੰ ਦਿਨ ਪੂਰੇ।
ਹਾਂ।
ਇਹ ਦੋ ਦਿਨ ਉੱਤੇ ਵੀ ਖੜ ਸਕਦੀ ਆ, ਦਿਹਾੜੀ ਪਹਿਲਾਂ ਵੀ ਸੂ ਸਕਦੀ।
ਹੂੰ।
ਠੀਕ ਹੈ ਜੀ।
ਆ ਪਹਿਲਾਂ ਝੋਟੀ ਸੂਣੀ ਆ ਤੇ
ਹਾਂ, ਨੌ ਤਰੀਕ ਨੂੰ ਸੂ ਸਕਦੀ, ਅੱਠ ਨੂੰ, ਪਰ ਉਹਨਾਂ ਘਰ ਵਾਲਿਆਂ ਨੇ ਇਹ ਕਿਹਾ ਵੀ ਦਸ ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਜੀ।
ਦਿਨ ਪੂਰੇ ਹੁੰਦੇ ਆ।
ਹਾਂਜੀ,
ਲਓ ਵੀ ਭਰਾਵੋ, ਠੀਕ
ਆ
ਵੱਟ ਵੁੱਟ ਜੇ
ਆ।
ਬਾਕੀ ਰਾਜੀ ਆ, ਦਿਨ ਕੁੱਤੇ ਦੋ ਖੜ ਸਕਦੀ ਏ।
ਕੱਢ ਦੇ ਆਹ ਜਿੰਨੇ ਵੱਟ ਨਿੱਕੇ ਨਿੱਕੇ ਸਾਰੇ ਕੱਢ ਦੇ ਭਾਜੀ।
ਆ ਸਭ ਆ ਪੱਧਰ ਹੈ, ਬਣ ਜਣੀ ਐ ਥੱਲੇ ਆਉਂਦੀ,
ਹੂੰ
ਪੂਰਾ ਚੱਡਾ ਭਰਦੀ ਹੁੰਦੀ ਆ।
ਸੀਸ ਲੱਗ ਬਹੁਤ।
ਇੱਕ ਥੱਲੇ ਮੈਂ ਥੋੜੀ ਤਸੱਲੀ ਕਰਕੇ ਲਿਆਇਆ ਨਾ, ਥੋੜੀ ਚੋ ਲਿਆਇਆ ਥੱਲੇ।
ਹੂੰ ਹੂੰ
ਹਾਂ,
ਲਓ ਜੀ, ਬਾਕੀ ਤਿੱਪਣ ਤੁੱਪਣ ਹੈ ਬਿਲਕੁਲ ਪੂਰੀ ਹੈ ਜੀ।
ਬਿਲਕੁਲ ਬਿਲਕੁਲ ਫਸਟ ਕਲਾਸ। ਆਪਾਂ ਮਾੜਾ ਚਵਾਈ ਦਾ ਡੰਗਰ ਨਹੀਂ ਲੈਣਾ।
ਹੂੰ।
ਹਾਂ,
ਆ ਪਸ਼ੂ ਤਾਂ ਬਹੁਤ ਭਾਜੀ ਦਲੇਰ ਸਿੰਘ ਇੱਥੋਂ ਗਏ ਆਪਣੇ ਕੋਲੋਂ।
ਪਤਾ ਕੀ ਆ, ਤੁਸੀਂ ਵੇਂਦੇ ਜੇ ਭਾਵੇਂ ਕੋਈ ਦਸ ਬੰਨ ਛੱਡੇ, ਭਾਵੇਂ ਕੋਈ ਵੀਹ ਬੰਨ ਛੱਡੇ, ਜੇ ਉਹ ਮੰਨ ਲਓ ਡੰਗਰ ਹੀ ਨਕਾਤ ਹੋਇਆ, ਥਣਾਂ ਦਾ ਨਕਾਤ ਹੋਇਆ, ਤਾਂ ਉਹਦਾ ਚੋਣਾ ਕਿਸੇ ਕੀ ਆ।
ਹਾਂਜੀ, ਕੀ ਚਾਹੁੰਦਾ?
ਹਾਂ, ਗੱਲ ਆਇਆ। ਜੇ ਮੰਨ ਲਓ ਨਕਾਤ ਲੈ ਕੇ ਬੰਨ ਛੱਡਾਂਗੇ ਜ਼ਿਆਦੇ ਤੋਂ ਬੱਝੇ ਰਹਿਣੇ ਆ। ਆ ਤੁਸੀਂ ਆਈ ਵਾਰ ਵੇਂਦੇ, ਮੈਂ ਤਿੰਨਾਂ ਚੌਂ ਡੰਗਰਾਂ ਤੋਂ ਵੱਧ ਵੀਡੀਓ ਨਹੀਂ ਪਾਉਂਦਾ।
ਬਿਲਕੁਲ। ਹੂੰ
ਮੈਂ ਤਗੜਿਆ ਹੋ ਕੇ ਇੰਨੇ ਤੁਹਾਡੇ ਵਾਸਤੇ ਡੰਗਰ ਇਕੱਠੇ ਕਰਦਾ।
ਹੂੰ
ਅੱਜ ਵੀ ਸਵੇਰੇ ਤੁਸੀਂ ਆਖਿਆ ਵੀ ਅਸੀਂ ਸੁਰ ਸਿੰਘ ਆ ਗਏ ਆ, ਤੇ ਮੈਂ ਕਿਹਾ ਫਿਰ ਚੱਲ ਆ ਜਾਓ, ਨਵਾ ਨੂੰ ਦਿੰਦੇ ਡੰਗਰ ਤਿਆਰ ਕਰ ਦਿੰਦੇ।
ਬਿਲਕੁਲ ਜੀ, ਸਹੀ ਹੈ, ਸਹੀ ਹੈ।
ਹਾਂਜੀ,
ਥੋੜੇ ਪਸ਼ੂ ਆਉਂਦੇ ਆ ਦੋਸਤੋ, ਤਿੰਨ ਕੁ ਮਾਤਰਾ 'ਚ ਹੁੰਦੇ ਆ, ਚਾਰ ਹੁੰਦੇ ਆ, ਪਰ ਪਸ਼ੂ ਜਿਹੜਾ ਸਾਫ਼ ਹੁੰਦਾ ਤੁਸੀਂ ਸਾਰੇ ਵੀਰ ਜਾਣਦੇ ਹੋ।
ਹਾਂ ਹਾਂ,
ਜਿੰਨਾ ਕੁ ਥੱਲੇ ਦੁੱਧ ਦੱਸਿਆ ਜਾਂਦਾ ਓਨਾ ਦੁੱਧ ਵੀ ਮਿਲਦਾ।
ਸਿੰਗੀ ਬਹੁਤ ਘੱਟ ਘੱਟ ਲੱਗੀ ਇਹਨੂੰ, ਇੱਧਰ ਦੇਖੋ।
ਤੇ ਸ਼ੌਕੀਨੀ ਪੂਰੀ ਆ ਝੋਟੀ ਦੇ ਵਿੱਚ, ਸ਼ੌਕੀਨ ਵੀ ਪੂਰੀ ਆ।
ਹਾਂ,
ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਹੈ ਵੀ ਸ਼ੌਕੀਨ ਵੀ ਚਾਹੀਦਾ ਪਸ਼ੂ ਨਾਲ ਦੀ ਨਾਲ, ਤੇ ਹਰ ਪਾਸਿਓਂ ਜਿਹੜੇ ਵੀਰ ਪੂਰੀ ਚੀਜ਼ ਭਾਲਦੇ ਆ ਉਹਨਾਂ ਲਈ ਪਰਫੈਕਟ ਆ।
ਆ ਵਿਚਾਰੇ ਕੰਨੀਆਂ ਪੂਰੀਆਂ ਚਾਹੀਦੀਆਂ।
ਆਹ ਤੁਸੀਂ ਬੈਕ ਸਾਈਡ ਤੋਂ ਵੇਖੋ, ਜਿਸ ਤਰ੍ਹਾਂ ਵੀ ਖੜੀ ਆ ਦੋਸਤੋ, ਤੇ ਹਵਾਨੇ ਦੀ ਸ਼ੇਪ ਦੇਖੋ, ਬਿਲਕੁਲ ਐ ਪੂਣੀਆਂ ਵਰਗੇ ਥਣ ਆ। ਕਰੋ ਜੀ, ਠੀਕ ਹੈ। ਤੇ ਕੁਆਲਿਟੀ ਥਣਾਂ ਦੀ ਬਹੁਤ ਬੈਸਟ ਆ।
ਜਿੰਨਾ ਪਹਿਲੇ ਸੂਏ ਗੁੱਲ ਪੁੱਟਦਾ, ਬਹੁਤ ਵਧੀਆ ਗੁੱਲ ਪੁੱਟਦਾ ਨਹੀਂ।
ਨਹੀਂ ਕਮਾਲ ਦੀ ਬਣੂ ਹਜੇ ਦੋ ਚਾਰ ਦਿਨ ਜੇਕਰ ਉੱਪਰ ਲੈ ਜਾਂਦੀ ਨਾ।
ਹਾਂ, ਥਾਂ ਥਣ ਅਗਲੇ ਵੀ ਬਹੁਤ ਵਧੀਆ ਕੱਢਣ ਡਈ ਹੈ, ਕਈ ਅਗਲੇ ਥਾਨਾਂ ਤੋਂ ਮਾਰ ਖਾ ਜਾਂਦੇ ਡੰਗਰ।
ਬਿਲਕੁਲ।
ਹਾਂਜੀ,
ਤੇ ਭਾਜੀ ਦਲੇਰ ਸਿੰਘ ਕਿੰਨੀ ਕੁ ਕੀਮਤ?
ਤੁਸੀਂ ਦੱਸ ਦਿਓ, ਜੋ ਆਖੋਗੇ ਉਹੀ ਦੇ ਦਿੰਦੇ ਆ, ਜਿੰਨੇ ਦੀ ਆਖੋਗੇ।
ਠੀਕ ਹੈ ਭਾਜੀ, ਜੇਕਰ ਚਲੋ ਤੁਸੀਂ ਮੇਰੇ ਤੇ ਸੁੱਟੀ ਹੈ ਜੀ, ਚਲੋ ਹੋ ਸਕਦਾ ਵੀ ਹੋਰ ਥਾਂ ਟਿਕਾਣੇ ਤੇ ਹੋਵੇ ਤੇ ਕੋਈ ਵਪਾਰੀ ਵੀਰ ਆ ਚਾਹੇ ਜਾਂ ਘਰੇਲੂ ਵੀਰ ਆ, ਕੋਈ ਪਝੱਤਰ ਹਜ਼ਾਰ ਰੁਪਏ ਦਾ ਮੁੱਲ ਕਰ ਸਕਦਾ, ਬਹੱਤਰ ਵੀ ਕਰ ਸਕਦਾ, ਜਿਹੋ ਜਿਹੀ ਸਫਾਈ ਆ।
ਹਾਂ ਹਾਂਜੀ, ਹਾਂ ਆ ਮੰਗਣ ਨੂੰ ਮੰਗਣ ਨੂੰ ਹੁਣ ਜਿਹਨਾਂ ਤੋਂ ਅਸੀਂ ਲਈ ਉਹਨਾਂ ਅੱਸੀ ਕੀਤਾ ਮੁੱਲ ਸਾਡੇ ਨਾਲ।
ਠੀਕ ਹੈ ਜੀ, ਬਿਲਕੁਲ।
ਆ ਮੰਗਣ ਦੀ ਨਹੀਂ ਗੱਲ ਹੁੰਦੀ, ਬਾਕੀ ਜਿੰਨੇ ਦੀ ਚੀਜ਼ ਮੁੱਲ ਉਹਨਾਂ ਭਰਿਆ ਜਾਵੇ ਨਾ।
ਹੂੰ
ਤੁਸੀਂ ਦੱਸ ਦਿਓ, ਅੱਜ ਤੁਹਾਡੇ ਤੇ ਰਹਿ ਜਾਣਾ।
ਵੇਖੋ ਭਾਜੀ, ਚਲੋ ਤੁਹਾਡਾ ਭਾਅ ਪੜਤਾ, ਤੇ ਜੇਕਰ ਹੋ ਜੇ ਤਾਂ ਵੇਖੋ, ਮੈਂ ਤਾਂ ਨਾ ਭਾਵੇਂ ਕੋਈ ਸੱਠ ਦੀ ਦੇ ਦਿਓ, ਬਾਹਠ ਦੀ ਦੇ ਦਿਓ, ਮੈਂ ਇਹ ਨਹੀਂ ਕਹਿੰਦਾ ਗਾ, ਬਾਕੀ ਪੈਂਹਠ ਦੀ ਹੁੰਦੀ ਤੇ ਵੇਖ ਲਓ ਜੀ।
ਹਾਂ ਹਾਂ ਹਾਂ। ਚੱਲ ਪੈਂਹਠ ਦੀ ਦੇ ਦਿਆਂਗੇ।
ਵਿੱਚੋਂ ਮਾਨਤਾਨ ਕੀ ਹੈ ਜੀ?
ਮਾਨਦਾਨ ਤੇਰਾ ਪੰਜ ਸੌ ਰੁਪਈਆ ਕਰ ਦਿਆਂਗੇ ਛੋਟ ਪੰਜ ਸੌ ਦੀ।
ਅੱਛਾ ਜੀ, ਸਾਢੇ ਚੌਂਹਠ ਦੀ।
ਉਹ ਤਰ੍ਹਾਂ ਮੈਂ ਮੁੱਲ ਸੱਤਰ ਹਜ਼ਾਰ ਕਰਨ ਲੱਗਾ ਹਾਂ, ਤੇ ਉਹ ਤੁਹਾਂ ਪੈਂਹਠ ਹੀ ਕਹਿ ਤਾ, ਚੱਲ ਪੈਂਹਠ ਦੀ ਦੇ ਦਿਆਂਗੇ, ਪੰਜ ਸੌ ਛੋਟ ਕਰ ਦਿਆਂਗੇ।
ਅੱਛਾ ਜੀ, ਅੱਛਾ, ਤੇ ਘੱਟ ਤਾਂ ਨਹੀਂ ਕਰਨਾ ਸੀਗਾ ਜੀ?
ਨਹੀਂ ਨਹੀਂ ਨਹੀਂ, ਘੱਟ ਨਹੀਂ ਕਰਨਾ, ਕਰਨਾ ਤੇ ਸੱਤਰ ਹੀ ਵਾਰ ਤੇ ਕਹਿ ਤਾ, ਤੇ ਹੁਣ ਚਲੋ ਵੇਖੀ ਜਾਊਗੀ।
ਹੈਂ, ਚਲੋ ਮੈਂ ਕਿਤੇ ਵੱਧ ਨਾ ਕਹਿ ਗਿਆ ਵਾ।
ਹਾਂ, ਤਾਜੀ ਸੁਣੀ ਆ, ਕੋਈ ਇੰਨਾ ਹੈਗਾ ਵੀ ਇਹ ਆਉਣ ਵਾਲੇ ਸਮੇਂ 'ਚ ਭਾਵੇਂ ਬੇਸ਼ੱਕ ਸਾਨੂੰ ਕੋਈ ਫੇਰ ਸੱਤਰ ਪਝੱਤਰ ਹਜ਼ਾਰ ਦੀ ਦੇ ਦੇ, ਜਿੱਡੀ ਝੋਟੀ ਸ਼ਕੀਨੀ ਹੈ, ਕੋਈ ਘਾਟਾ ਨਹੀਂ ਹੈਗਾ।
ਬਿਲਕੁਲ ਜੀ।
ਸਿੰਗੀ ਚਾਰੇ ਗੁਣ ਨਾ ਕਿਸੇ ਬੰਦੇ 'ਚ ਪੂਰੇ ਹੁੰਦੇ, ਨਾ ਕਿਸੇ ਡੰਗਰ 'ਚ। ਮੈਂ ਆਨਾ ਵੀ ਜੇ ਪੂਰੀ ਸਲੱਗ ਨਿਕਲੇ ਤੇ ਚਾਰੇ ਗੁਣ ਹੀ ਇਹ 'ਚ ਪੂਰੇ ਗਏ ਜੇ।
ਹੂੰ ਲਓ ਜੀ, ਇੱਕ ਵਾਰੀ ਮੋਟੇ ਤੌਰ ਤੇ ਮੈਂ ਤੁਹਾਨੂੰ ਆ ਜਿਹੜਾ ਦੋਸਤੋ ਦਿਖਾਉਣਾ ਆ, ਜਿਹੜਾ ਉਲਟ ਬਹਿਣੀ ਵਾਲੇ ਪਾਸਿਓਂ ਆਹ ਦੇਖੋ, ਠੀਕ ਹੈ।
ਹਾਂ,
ਵਿੱਥ ਬੁੱਥ ਵੇਖੋ, ਕਈ ਵਾਰ ਹੁੰਦਾ ਵੀ ਦੋਸਤੋ ਥਣ ਬਿਲਕੁਲ ਨਾਲ ਨਾਲ ਜੋੜ ਕੇ ਰੱਖਦੇ ਪਸ਼ੂ ਵੀ, ਕਾਬਲੇ ਤਾਰੀਫ ਆ। ਚੰਗਾ ਜੀ, ਇਹ ਜਿਹੜੀ ਥਣਾਂ ਵਾਲੇ ਪਾਸਿਓਂ, ਹਵਾਨੇ ਵਾਲੇ ਪਾਸਿਓਂ ਤਾਰੀਫ ਕਰਨੀ ਬਣਦੀ ਹੈ ਪਸ਼ੂ ਦੀ। ਠੀਕ ਹੈ ਜੀ, ਨਵੀਂ ਝੋਟੀ ਆ, ਜ਼ਰੂਰ ਸੌਦਾ ਕਰ ਲਿਓ।
ਆ ਉਧਰੋਂ ਵਿਖਾ ਦਿਓ,
ਹਾਂਜੀ, ਆਹ ਜੀ ਵੇਖੋ ਬੈਕ ਸਾਈਡ ਤੋਂ, ਠੀਕ ਆ। ਤੇ
ਝੋਨੇ ਦੇ ਬੂਟਿਆਂ ਨੂੰ ਥਣ ਲੱਗਾ ਹੈ।
ਇੱਧਰ ਆ ਜਾਓ ਜੀ, ਲਓ ਜੀ, ਠੀਕ ਆ, ਐਨ ਪੂਰੀ ਤਸੱਲੀ ਵਾਲੀ ਆ।
ਹਾਂਜੀ
ਬਾਕੀ ਆਪਦਾ ਵੀਰ ਕੋਈ ਵੀ ਆਪਦੇ ਹਿਸਾਬ ਨਾਲ ਵੀ ਰੇਟ ਲਗਾਓ, ਕੋਈ ਇਹ ਨਹੀਂ ਹੁੰਦਾ ਵੀ ਜੇ ਕਹਿ ਦਿੱਤਾ ਤੇ ਹਨਾ ਵੀ। ਬਾਕੀ ਉਹ ਵੀਰਾਂ ਲਈ ਆ ਵੀ ਇੱਥੇ ਜਿਹੜੇ ਆ ਕੇ ਵੇਖ ਲਈ ਉਹ ਛੱਡਦੇ ਨਹੀਂ ਤੁਸੀਂ, ਠੀਕ ਆ, ਖਰੀਦੋਗੇ ਜ਼ਰੂਰ, ਝੋਟੀ ਚੰਗੀ ਆ। ਇਸ ਤੋਂ ਬਾਅਦ ਭਾਜੀ ਆ ਗਈ ਆਪਣੇ ਕੋਲ niliravi ਦੇ ਵਿੱਚ ਆ ਗਈ ਮੈਂ ਹੈ।
ਹਾਂਜੀ, ਇਹ ਨਾ ਇਹ ਰਾਜਵੀਰ ਹੈਗੀ ਆ ਮੱਝ, ਗਾਂ ਤੀਸਰੇ ਸੂਏ ਸੂਣੀ ਆ।
ਹਾਂ
ਇਹ ਹੈਗੀ ਜੇ ਸੱਤਾਂ ਮਹੀਨਿਆਂ ਦੀ ਚੈੱਕ ਪਾਸ ਆਵੇ, ਲਿਫਾਫਾ ਵੀ ਅਜੇ ਇੱਥੇ ਪਿਆ, ਸਵੇਰੇ ਡਾਕਟਰ ਤੋਂ ਚੈੱਕ ਕਰਾਈ, ਘਰੇ ਲਿਆ ਗਿਆ ਆਪਾਂ।
ਹੂੰ ਬਿਲਕੁਲ।
ਇਹਦੇ ਥੱਲੇ ਹੈਗਾ ਜੇ ਚਾਰ ਲੀਟਰ ਦੁੱਧ।
ਚਾਰ ਲੀਟਰ।
ਹਾਂ, ਆਪਾਂ ਇਹਨੂੰ ਅੱਠੀ ਪਾਰੀ ਕੀਤਾ ਜੇ, ਭਾਵੇਂ ਸ਼ਾਮਾਂ ਦੇ ਟਾਈਮ ਤੇ ਕੋਈ ਪਾਲੇ, ਭਾਵੇਂ ਦਿਨ ਦੇ ਟਾਈਮ ਤੇ ਪਾਲੇ, ਇੱਕ ਟਾਈਮ ਮਿਲੂਗੀ।
ਹਾਂ ਠੀਕ ਆ, ਇੱਕ ਟਾਈਮ ਮਿਲਦੀ ਹੈ ਚਾਰ ਕਿੱਲੋ।
ਇੱਕ ਟਾਈਮ ਕੋਈ ਚੱਕਰ ਨਹੀਂ ਗਾ, ਇੱਕ ਟਾਈਮ ਮਿਲੂਗੀ। ਭਾੜਾ ਮੁੱਠ ਚੋਕਰ ਪਾ ਦੇ, ਚਾਹੇ ਖਾਲੇਗੀ ਖਾਲ ਪਾ ਦੇ, ਆਟਾ ਦੇ ਚ।
ਮਤਲਬ ਕਿ ਆਪਾਂ ਅੱਜ ਵੈਰੀਫਾਈ ਕਰ ਲਈ ਹੈ ਡਾਕਟਰ ਨੂੰ ਸੱਦ ਕੇ ਘਰੇ।
ਹਾਂ ਹਾਂ ਹਾਂ, ਉਹ ਦੂਜਾ ਜੇ ਸਵੇਰੇ ਤੁਹਾਡੇ ਆਉਣ ਤੋਂ ਪਹਿਲਾਂ ਜਦੋਂ ਨੰਗਰ ਨਵਾਏ, ਉਦੋਂ ਡਾਕਟਰ ਆ ਗਿਆ, ਉਦੋਂ ਚੈੱਕ ਕਰਾਈ ਹੱਥੀ।
ਠੀਕ ਹੈ।
ਹਾਂ
ਉਹ ਚੀਜ਼ ਦੀ ਗਰੰਟੀ ਹੋਆ।
ਬਾਕੀ ਨੀਲੀ ਦੀ ਮੱਝ ਆ ਦੋਸਤੋ, ਠੀਕ ਆ, ਰਾਵੀ ਮੈਂ ਕਹਿ ਦਿੱਤਾ ਸੀਗਾ, ਨੀਲੀ ਦੀ ਜਿਹੜੀ ਆ ਮੱਝ ਆ ਪਿਓਰਿਟੀ ਵਿੱਚ ਜਿਹੜੀ ਆ ਤੁਸੀਂ ਵੇਖ ਸਕਦੇ ਹੋ, ਠੀਕ ਆ।
ਹਾਂ, ਬਹੁਤ ਵਜਨ ਵਟੇ ਦੀ ਆ।
ਮੱਥਾ ਮੁੱਥਾ ਜਿਹੜਾ ਬੱਲਾ ਹੈਗਾ, ਅੱਖ ਬਿੱਲੀ ਮਣਕੀ ਬਿਲਕੁਲ ਗੁਲਾਬੀ ਕੋਲੇ ਹੈਗੇ, ਬਿਲਕੁਲ ਸੁਰਖ ਕੋਲੇ ਜਿਹੜੇ ਆਪਾਂ ਕਹਿੰਦੇ ਗੁਲਾਬੀ ਕੋਲੇ ਆ, ਠੀਕ ਆ।
ਤੇ ਪੈਰਾਂ ਦੇ ਜੇਕਰ ਆਪਾਂ ਗੱਲ ਕਰੀਏ, ਮਗਰਲੇ ਪੈਰ ਧੋਤੇ ਨੇ, ਠੀਕ ਆ। ਨੀਲੀ ਦੇ ਵਿੱਚ ਪਸ਼ੂਆਂ ਦੇ ਬਾਹਲੇ ਮੋਸਟਲੀ ਗੱਲ ਕਰ ਲਈਏ ਤੇ ਮਗਰਲੇ ਪੈਰ ਧੋਤੇ ਹੁੰਦੇ ਆ। ਤੇ ਚਾਰ ਕਿਲੋ ਦੁੱਧ ਦਾ ਇੱਕ ਟਾਈਮ ਆ, ਚਾਹੇ ਵੀਰ ਕੋਈ ਭਾਜੀਆਂ ਦਾ ਵੀ ਸ਼ਾਮ ਨੂੰ ਚਾਹੇ ਸੁਬਾਹ ਚੋਲੇ, ਠੀਕ ਆ।
ਆ ਕੋਈ ਸ਼ਾਮੀ ਜੋੜੇ ਚ ਸੁਬਾਹ ਚੋਲੀ।
ਸੱਤ ਮਹੀਨੇ ਦੀ ਗੱਭਣ ਤੇ ਉਹ ਵੈਰੀਫਾਈ ਕਰ ਲਈ ਆ, ਡਾਕਟਰ ਸਾਹਿਬ ਨੂੰ ਸੱਦ ਕੇ ਘਰੇ ਤਸੱਲੀ ਕਰ ਲਈ ਆ।
ਹਾਂ ਹਾਂ, ਕੋਈ ਗੱਲ ਨਹੀਂ, ਜੇ ਸਾਡੀ ਤਸੱਲੀ ਤੇ ਖੜਨੀ ਸਾਡੀ ਤਸੱਲੀ ਤੇ ਲੈ ਜੇ, ਚਾਹੇ ਜੇ ਘਰ ਜਾ ਕੇ ਦੋ ਚੌਂ ਦਿਨਾਂ ਤੱਕ, ਦਸਾਂ ਦਿਨਾਂ ਤੱਕ ਚੈੱਕ ਕਰਾ ਲਵੇ।
ਹਾਂ, ਅੱਛਾ ਭਾਜੀ ਦਲੇਰ ਸਿੰਘ, ਠੀਕ ਆ, ਜਿਹੜਾ ਡਾਕਟਰ ਸਾਹਿਬ ਤੋਂ ਆਪਾਂ ਚੈੱਕ ਕਰਾਈ ਆ, ਆਪਣਾ ਨਜ਼ਦੀਕੀ ਆ, ਮਤਲਬ ਕਿ ਉਹਦੇ ਤੋਂ ਵੀ ਡਾਕਟਰ ਨੂੰ ਸੱਦ ਕੇ ਜਿਹੜੇ ਕਿਸੇ ਵੀਰ ਨੇ ਖਰੀਦੀ ਉਹਦੇ ਫੋਨ ਕਾਲ ਵੀ ਜ਼ਰੂਰ ਕਰਾ ਦਿਓ, ਠੀਕ ਆ।
ਜੇ ਖਾਲੀ ਹੋਵੇ ਮੈਂ ਮੇਰੇ ਘਰ ਸਮੈਤ ਪੈਸੇ ਸਮੈਤ ਕਿਰਾਇਆ ਘੱਲ ਦੇਵੇ। ਹਾਂ ਹਾਂ, ਇਹ ਕੰਬੋ ਕੀ ਮਾੜੀ ਦਾ ਡਾਕਟਰ। ਹਾਂ, ਕਰਾ ਸਕਦਾ, ਕਰਾ ਸਕਦਾ। ਹਾਂ,
ਖੁੱਲ ਗਿਆ ਬਈ ਗਰਲਾਲ, ਖੋਲੋ ਵੀਰੇ, ਠੀਕ ਆ। ਨੀਲੀ ਦੀ ਮੱਝ ਆ ਦੋਸਤੋ, ਬਾਕੀ ਕੋਈ ਵੀਰ ਆਵੇ ਕੋਈ ਆਪਣਾ ਡਾਕਟਰ ਲਿਆ ਕੇ, ਕਿਉਂਕਿ ਹੁਣ ਫਿਰ ਵਾਰ-ਵਾਰ ਤੁਹਾਨੂੰ ਪਤਾ ਵੀ ਆਪਾਂ ਵੈਰੀਫਾਈ ਨਹੀਂ ਕਰ ਸਕਦੇ ਪਸ਼ੂ ਨੂੰ, ਹਨਾ।
ਮੈਂ ਆਦਾ ਸ਼ੱਕ ਕਢਾ ਕੇ ਖੜ ਸਕਦਾ, ਕੋਈ
ਤੇ ਬਾਕੀ
ਮੰਨ ਲਓ ਜੇ ਨਹੀਂ ਨਾ, ਚਲੋ ਗਰਮੀ ਆ, ਨਹੀਂ ਹੁਣ ਕਰਵਾਉਣੀ ਚੈੱਕ, ਤੇ ਦੋ ਚਾਰ ਦਿਨ ਆਪਦੇ ਕੋਲ ਖੜ ਕੇ ਚੈੱਕ ਕਰਾ ਕੇ ਦੱਸ ਸਕਦਾ ਸਾਨੂੰ।
ਠੀਕ ਆ ਜੀ। ਆਹ ਦੇਖੋ ਜੀ, ਬੋਡੀ ਬਣਤਰ ਦੀ ਜੇਕਰ ਗੱਲ ਕਰੀਏ ਤੇ ਪਿੱਠ ਪੁੱਠਾ ਵੇਖੋ ਦੋਸਤੋ, ਪੂਰੀ ਹੈਵੀ ਬੋਡੀ weight ਆ, ਭਾਰੀ ਸਰੀਰਕ ਬਣਤਰ ਆ, ਠੀਕ ਆ।
ਸਿੰਗਲ ਹੱਡੀ ਵੱਡੀ ਆ।
ਤੇ ਵੱਡੀ ਮੈਂ ਆ, ਠੀਕ ਆ, ਨੀਲੀ ਦੀ ਆ। ਆ ਵੇਖੋ ਬਿਲਕੁਲ ਬਾਚੀ ਤੇ ਕਹਿ ਲਈਏ ਨਾ ਠੋਡੀ ਦੇ ਵਾਈਟ ਨਿਸ਼ਾਨ ਵੀ ਹੈਗਾ, ਠੀਕ ਆ। ਮਾਰਕਿੰਗ ਜਿੰਨੀ ਕੁ ਹੈਗੀ ਆ ਉਨੀ ਕੁ ਲਿਮਟਡ ਜਿਹੜੀ ਬਿਲਕੁਲ ਪੂਰੀ ਆ, ਠੀਕ ਆ।
ਆ ਪਿਆ ਜਲਵਾ
ਤੇ ਡਾਕਟਰ ਤੋਂ ਚੈੱਕ ਕਰਾਇਆ ਸੀ ਵੀਰਾਂ ਦੇ ਵੀ ਆ ਗਲਵਜ਼ ਜਿਹੜਾ ਹੈਗਾ ਦੋਸਤੋ ਉਹ ਕੋਲੇ ਆ ਪਿਆ ਹੈਗਾ, ਤੇ ਅੱਜ ਸੁਬਾਹ ਕਿਤੇ ਚੈੱਕ ਕਰਵਾਇਆ ਵੀਰ ਹੋਣਾ ਨੇ। ਤੇ ਬਾਕੀ ਤੁਸੀਂ ਡਾਕਟਰ ਸਾਹਿਬ ਨਾਲ ਗੱਲ ਕਰ ਸਕਦੇ ਹੋ ਜਿਨ੍ਹਾਂ ਨੇ ਦੋਸਤੋ ਬਿਲਕੁਲ ਤਸੱਲੀ ਨਾਲ ਜਿਹੜੀ ਚੈੱਕ ਕੀਤੀ ਆ, ਠੀਕ ਆ। ਜਿਸ ਵੀਰ ਨੇ ਵੀ ਖਰੀਦਣੀ ਆ ਉਹ ਆਪਦਾ ਕ੍ਰਾਈਟੇਰੀਆ ਜਿਹੜਾ ਹੈਗਾ ਦੋਸਤੋ ਪੂਰਾ ਕਰ ਸਕਦਾ। ਬਾਕੀ ਆਪਣਾ ਤੁਸੀਂ ਤਸੱਲੀ ਦੇ ਲਈ ਆਪਣਾ ਡਾਕਟਰ ਸਾਹਿਬ ਨਾਲ ਲਿਆ ਕੇ ਆਪਣੇ ਵੱਖਰੇ ਤੌਰ 'ਤੇ ਵੀ, ਠੀਕ ਹੈ ਜੀ, ਚੈੱਕ ਪਾਸ ਕਰਾ ਸਕਦੇ ਹੋ।
ਆ ਕੋਈ ਆਪਦੀ ਤਸੱਲੀ ਬਚਕ ਵੀ ਲਿਆ ਸਕਦੇ ਆ।
ਆਉਂਦੇ ਆ ਬਹੁਤ ਸਾਫ, ਤੁਹਾਨੂੰ ਕੋਲੋਂ ਵੀ ਬੜੀ ਵਧੀਆ ਚਾਹੀਦੀ।
ਅੱਛਾ ਭਾਜੀ ਦਲੇਰ ਜੀ, ਕਿਸੇ ਤਰ੍ਹਾਂ ਦਾ ਕੋਈ ਭੂਰ ਛੱਟਾ ਕੋਈ ਥਣ ਦੇ ਵਿੱਚ ਕਿਸੇ ਤਰ੍ਹਾਂ ਦੇ?
ਨਾ ਨਾ, ਬਿਲਕੁਲ ਚਵਾਈ ਫਸਟ ਕਲਾਸ, ਮੋਟਰ ਵਰਗਾ ਚਵਾ ਹੋਊਗਾ। ਤੇ ਅੱਗੇ ਵੀ ਆਪਣੇ ਡੰਗਰ ਜਾਂਦੇ, ਚਵਾਈ ਦਾ ਮਾੜਾ ਤੁਹਾਨੂੰ ਮੈਂ ਪਹਿਲਾਂ ਹੀ ਕਿਹਾ ਮੈਂ ਨਹੀਂ ਲੈਂਦਾ।
ਠੀਕ ਹੈ ਜੀ,
ਹਾਂ, ਉਹ ਵੀ ਮੰਨ ਲਓ ਅਗਲੀ ਮੈਂ ਵੀ ਆਪਾਂ ਵਿਖਾਉਣੀ ਆ, ਉਹਦੀ ਵੀ ਆਪਾਂ ਤਸੱਲੀ ਕਰਕੇ ਲਿਆਏ ਆ।
ਠੀਕ ਹੈ, ਠੀਕ। ਇਹਦਾ ਮੁੱਲ ਕਿੰਨਾ ਫਿਰ ਜੀ?
ਵੇਖ ਲਓ ਮੁੱਲ, ਮੈਂ ਅੱਜ ਤਿਆਰ ਹੁੰਦੀ ਤੇ ਲੱਖ ਤੋਂ ਬਾਹਰ ਹੀ ਮੱਝ।
ਹੂੰ ਬਿਲਕੁਲ।
ਹਾਂਜੀ,
ਹੁਣ ਮੌਕੇ ਦਾ ਕਿੰਨਾ ਵੀ, ਹਜੇ ਕੱਚੀ ਵੀ ਹੈਗੀ ਆ, ਅੱਗੇ ਸਾਂਭਣੀ ਵੀ ਹੈਗੀ ਆ ਵੀਰ ਭਰਾਵਾਂ ਨੇ।
ਮੌਕੇ ਦਾ ਇਹਦਾ ਪੈਂਹਠ ਹਜ਼ਾਰ ਰੁਪਈਆ ਮੁੱਲ ਆ।
ਪੈਂਹਠ ਹਜ਼ਾਰ ਤੇ ਛੱਡ ਛੜਾ
ਹਾਂ, ਤੇ ਤਰੇਹਠ ਹਜ਼ਾਰ ਦੀ ਦੇ ਦਿਆਂਗੇ। ਹਾਂ ਨਾ, ਜੈਸ ਨੋ ਆਓ।
ਹਾਂ ਨਾ ਜਿਹੜੀ, ਠੀਕ ਆ, ਹਾਂ ਨਾ ਜਿਹੜੀ ਦੋਸਤੋ ਤਰੇਹਠ ਹਜ਼ਾਰ ਦੀ, ਠੀਕ ਆ।
ਹਾਂ, ਤਸੱਲੀ ਬਸ, ਚਾਰ ਲੀਟਰ ਦੁੱਧ ਵੀ ਆ, ਚਵਾਈ ਵੀ ਚੰਗੀ ਆ, ਕੋਈ ਭੂਰ ਛਿੱਟਾ ਵੀ ਨਹੀਂ ਹੈਗਾ ਥਣਾ ਜੀ।
ਹਾਂਜੀ
ਵੱਡੀ
ਠੀਕ ਹੈ ਜੀ।
ਹਾਂ, ਆਵੇ ਏਡੀਆਂ ਏਡੀਆਂ ਮਈਆਂ ਆ ਵੀ ਲੱਖ ਡੇਢ ਡੇਢ ਲੱਖ ਰੁਪਈਆ ਮੁੱਲ ਪਾਉਂਦਾ ਜਿੱਡੀ ਮੈਂ ਆ,
ਮੈਂ ਆ ਫੁੱਲ।
ਲਓ ਜੀ, ਠੀਕ ਆ।
ਫਿਰ ਆਉਂਦੀ ਨੀਲੀ ਜਿਆ
ਨੀਲੀ ਦੀ ਮੈਂ ਆ ਦੋਸਤੋ ਤੇ ਤਰੇਹਠ ਹਜ਼ਾਰ ਦੀ ਆ, ਪੈਂਹਠ ਹਜ਼ਾਰ ਡਿਮਾਂਡ ਆ, ਤਰੇਹਠ ਹਜ਼ਾਰ ਦੀ ਹੋ ਜਾਊਗੀ ਹਾਂ ਨਾ। ਇਹ ਜ਼ਰੂਰ ਤੁਸੀਂ ਕੰਟੈਕਟ ਕਰ ਲਿਓ। ਸੱਤ ਮਹੀਨੇ, ਤਿੰਨ ਮਹੀਨੇ ਹਜੇ ਪੈਂਡਿੰਗ ਪਏ ਆ ਲੈਫਟ, ਠੀਕ ਹੈ ਜੀ।
ਆ। ਤੇ ਕੋਈ ਡੇਢ ਮਹੀਨਾ ਦੋ ਮਿਲ ਵੀ ਸਕਦੀ ਆ।
ਤੇ
ਕਿਉਂ ਵੇਖੋ, ਜੇ ਦੁੱਧ ਇੰਨੇ ਸਮੇਂ ਤੋਂ ਜਾ ਕੇ ਚਾਰ ਪੰਜ ਕਿਲੋ ਦੇ ਸਕਦੀ ਹੈ ਨਾ, ਮੈਂ ਵਾਅਦੇ ਨਾਲ ਨਾ ਵੀ ਦੁੱਧ ਵੀ ਪੰਦਰਾਂ ਕਿਲੋ ਤਿਆਰ ਹੋਈ ਦੇ ਸਕਦੀ ਹੈ।
ਹਜੇ ਚਾਰ ਕਿਲੋ ਇੱਕ ਡੰਗ ਹੈਗਾ। ਹੂੰ ਹੂੰ ਹੂੰ
ਕਿਉਂ ਇਹ ਜਿਹੜਾ ਲੰਮਾ ਸਮਾਂ ਮਿਲਣ ਵਾਲੀ ਮੱਝ ਹੈ ਆਹ, ਇਹਦਾ ਇਹ ਦੁੱਧ ਭੱਜਣ ਨਹੀਂ ਦਿੰਦੀ ਘਰੋਂ, ਇਹਦੀ ਇਹ ਗਰੰਟੀ ਹੈਗੀ ਇਸ ਕਰਮ ਵਾਲੀ ਦੀ।
ਬਿਲਕੁਲ ਬਿਲਕੁਲ ਜੀ,
ਵੀ ਕਿਉਂ ਮੰਨ ਲਓ ਕਈ ਡੰਗਰ ਹੁੰਦੇ ਆ ਦੋ ਤਿੰਨ ਮਹੀਨੇ ਮਿਲ ਕੇ ਤੇ ਛੜ ਮਾਰ ਜਾਂਦੇ ਆ, ਇਹ ਵੇਖੋ ਸੱਤਾਂ ਦੀ ਚੈੱਕ ਆਪਦੇ ਹੱਥੀਂ ਕਰਾਈ ਆ ਤੇ ਤਾਂ ਵੀ ਇਹ ਦੁੱਧ ਚਾਰ ਪੰਜ ਕਿਲੋ ਦੇਈ ਜਾਂਦੀ।
ਠੀਕ ਆ। ਹੂੰ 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 ਬਿਲਕੁਲ ਠੀਕ ਆ ਜੀ।
ਹੂੰ
ਠੀਕ ਆ ਭਾਜੀ, ਅ, ਅਗਲੇ ਨੰਬਰ ਤੇ ਆ ਗਈ ਤੀਜੇ ਤੇ ਆਪਣੇ ਕੋਲ।
ਹਾਂਜੀ।
ਇਹ niliravi ਦੀ ਆ ਗਈ ਹੈ।
ਹਾਂਜੀ, ਇਹ ਪਿਓਰ ਨੀਲੀ ਚ ਆ ਗਈ।
ਹਾਂ, ਇਸ ਮੱਝ ਦੀ ਕੀ ਡਿਟੇਲ ਆ ਜੀ?
ਇਹਦੀ ਡਿਟੇਲ ਰਾਜਵੀਰ ਇਹ ਹੈਗੀ ਜੇ ਅੱਠਾਂ ਮਹੀਨਿਆਂ ਦੀ ਗੱਭਣ।
ਹਾਂਜੀ,
ਹਾਂਜੀ, ਇਹ ਵੀ ਚੈੱਕ ਪਾਸ ਜੇ, ਵੀ ਹੱਥੀਂ ਚੈੱਕ ਕਰਾਈ ਜੇ ਆਪਾਂ ਲਿਆ ਕੇ, ਅੱਜ ਹੀ ਕਰਾਈ, ਨਾਲ ਹੀ ਦੋਵਾਂ ਨੂੰ ਨਾਲ ਹੀ ਚੰਗੇ ਵਧੀਆ ਟੀਕੇ ਲਵਾਤੇ ਆ ਵੀ ਕਿਸੇ ਗਰਮੀ 'ਚ ਉਹਨੇ ਆਹ ਵੀ ਜਿਹੜੇ ਟੀਕੇ ਡਾਕਟਰ ਨੇ ਆਹ ਤਿੰਨ ਤਿੰਨ ਮਹੀਨੇ ਇਹਨਾਂ ਨੂੰ ਕੋਈ ਇਹੋ ਜਿਹੀ ਕੋਈ ਐਵਰੇ- ਕੋਈ ਆਉਂਦਾ ਨਹੀਂ, ਜਾਣੀ ਜਿੰਨਾ ਟਾਈਮ ਸੂਣ ਚ ਰਹਿੰਦਾ ਉੱਥੋਂ ਤਾਂ ਹੀ ਟੀਕਿਆਂ ਦਾ ਲਾਗਤ ਆ।
ਅੱਜ ਹੀ ਕਰਾਤੀ ਇਹ ਵੀ? ਹਾਂ, ਮਤਲਬ ਤੁਹਾਡੇ ਕੋਲ ਅੱਜ ਅੱਜ ਹੀ ਆਈਆਂ ਸੀਗੀਆਂ। ਹੂੰ,
ਚਲੋ ਮੈਂ ਪੜਿਆ ਨਹੀਂ, ਟੀਕਿਆਂ ਦਾ ਨਾਂ ਦਾ ਨਹੀਂ ਪਤਾ, ਮੇਰੇ ਹੁੰਦਿਆਂ ਨੇ ਡੱਬੀ ਚੋਂ ਕੱਢ ਕੇ ਟੀਕੇ ਲਾਏ ਇਹਨਾਂ ਦੋਵਾਂ ਨੂੰ, ਇੱਕ ਉਹਨੂੰ ਇੱਕ ਇਹਨੂੰ।
ਚਲੋ ਠੰਡੇ ਟੀਕੇ ਲੱਗ ਗਏ ਨਾਲ ਜੀ।
ਹਾਂਜੀ,
ਠੀਕ ਆ, ਅੱਜ ਜਿਹੜੀ ਦੋਸਤੋ ਬਿਲਕੁਲ ਚੈੱਕ ਕਰਵਾ ਦਿੱਤੀਆਂ ਨੇ ਦੋਨੋਂ ਮੱਝਾਂ, ਕਿਉਂਕਿ ਵਪਾਰ ਦੀ ਲਾਈਨ ਆ, ਅੱਗੋਂ ਆਈਆਂ ਤੇ ਇਹ ਨਹੀਂ ਹੈਗਾ ਗਾ ਵੀ ਅੱਗੋਂ ਕਿਸੇ ਨੇ ਕਹਿਤਾ ਤੇ ਵੀਰ ਨੇ ਕਹਿਤਾ ਵੀ ਸੱਤਾਂ ਦੀ ਜਾਂ ਅੱਠਾਂ ਦੀ ਆ।
ਮੰਨ ਲਓ ਦੋ ਮਹੀਨੇ ਦੋ ਮਹੀਨੇ ਸਾਂਭ ਕੇ ਮੈਨੂੰ ਪੈਸੇ ਦੇ ਜਾਂਦੇ ਆ, ਦੋ ਮਹੀਨੇ ਸਾਂਭ ਕੇ ਜਾ ਕੇ ਜਾਣੀ ਖਾਲੀ ਮੈਂ ਨਿਕਲ ਆਉਂਦੀ ਆ ਤੇ ਅਗਲੇ ਦਾ ਦਿਲ ਟੁੱਟ ਜਾਂਦਾ ਵੀ ਯਾਰ ਬੰਦੇ ਨੇ ਬਹੁਤ ਜ਼ਿਆਦਾ ਠੱਗੀ ਮਾਰੀ।
ਆਪਦੀ ਤਸੱਲੀ ਕਰ ਲਈਏ, ਡਾਕਟਰ ਸਾਹਿਬ ਨੂੰ ਘਰੇ ਲਿਆ ਕੇ। ਹੂੰ, ਹਾਂਜੀ, ਸਹੀ ਹੈ, ਸਹੀ ਹੈ,
ਪਰ ਆਪਾਂ ਇਹ ਕੰਮ ਤਾਂ ਨਹੀਂ ਕਰਦੇ ਵੀ ਆਪਾਂ ਹੱਥੀਂ ਸੌ ਦੋ ਸੌ ਦੇਣ ਤੋਂ ਆਪਾਂ ਝਿਜਕਣਾ ਨਹੀਂ, ਉਸੇ ਵੇਲੇ ਡਾਕਟਰ ਨੂੰ ਦੇ ਕੇ ਆਪਦੇ ਇਹਦਾ ਕੰਮ ਆਪਾਂ ਆਪਦੇ ਜਾਣੀ ਨਿਗਾਹ ਵੀ ਦੀ ਕੱਢ ਲਿਆ।
ਬਿਲਕੁਲ ਜੀ ਬਿਲਕੁਲ।
ਹਾਂ
ਬਾਕੀ ਵੀਰ ਜੀ ਪੈ- ਪੈਸੇ ਵੀ ਉਸੇ ਹਿਸਾਬ ਨਾਲ ਲੱਗਣੇ ਆ ਨਾ ਫਿਰ, ਹਨਾ?
ਹਾਂ, ਨਹੀਂ ਨਹੀਂ, ਜਿਹੋ ਜਿਹੀ ਚੀਜ਼ ਆ ਆਪਾਂ ਮੁੱਲ ਉਹੋ ਜਿਹਾ ਹੀ ਕਰਨ ਡਏ ਆ।
ਜੇ ਕਿਸੇ ਨੇ ਗੱਭਣ ਮੰਨ ਕੇ ਲੈ ਗਿਆ, ਜੇ ਗੱਭਣ ਮੰਨ ਕੇ ਆਪਾਂ ਵੈਰੀਫਾਈ ਕੀਤੀ ਹੈ, ਚਲੋ ਤਸੱਲੀ ਨਾਲ ਨਿਕਲ ਆਈ ਆ, ਆਪਾਂ ਉਨੇ ਰੁਪਈਏ ਉਸ ਹਿਸਾਬ ਨਾਲ ਮੰਗ ਸਕਦੇ ਹਾਂ। ਤੇ ਆਹ ਜਿਹੜੀ ਮੂੰਹ ਮੱਥੇ ਦੀ ਫੇਸ ਕੁਆਲਿਟੀ ਦੇਖ ਸਕਦੇ ਹੋ। ਸੂਆ ਤੁਸੀਂ ਆਪਦੀ ਸਮਝਣਾ ਦੋਸਤੋ, ਤੀਜਾ ਮੰਨ ਲਓ, ਚੌਥਾ ਮੰਨ ਲਓ, ਠੀਕ ਹੈ ਜੀ, ਉਹ ਹਰ ਇੱਕ ਵੀਰ ਦੀ ਆਪੋ ਆਪਣੀ ਸਮਝ ਆ। ਤੇ ਬਾਕੀ ਆ ਵੇਖੋ ਪਤਲੇ ਪਿੰਡੇ ਦੇ ਵਿੱਚ ਆ, ਤੇ ਆਹ ਵੇਖੋ ਜੀ ਦੁੱਧੋਂ ਡਰਾਈ ਆ, ਠੀਕ ਆ, ਦੁੱਧੋਂ ਡਰਾਈ ਆ।
ਇਹ ਪਿਓਰ ਨੀਲੀ ਜੀ, ਟੀਕਾ ਟਾਕਾ ਵੀ ਦੱਸ ਦੇ ਵੀਰ ਜਿੰਨਾਂ ਤੋਂ ਲਈਏ ਚੰਗਾ ਭਰਾਇਆ
ਆ niliravi ਤਾਂ ਸ਼ਾਇਦ ਜਿਹੜੇ ਤਾਂ ਵੀਰ ਸੁਚੇਤ ਨੇ ਉਹ ਹੋ ਸਕਦਾ ਵੀ,
ਆ। ਨੀਲੀ ਦੇ ਕਹਿਣ ਦੇ ਉਹਨਾਂ ਦੇ ਮੁਤਾਬਕ ਉਹਨਾਂ ਨੀਲੀ ਦਾ ਹੀ ਭਰਾਇਆ, ਅੱਗੋਂ ਹੁਣ ਰੱਬ ਜਾਣਦਾ।
ਹਾਂ, ਜੇ ਤਾਂ ਵੀਰ ਅੱਗੋਂ ਜਾਣਕਾਰ ਨੇ ਤੇ ਉਹਨਾਂ ਨੀਲੀ ਨੂੰ niliravi ਦਾ ਹੀ ਭਰਾਇਆ ਹੋ ਸਕਦਾ, ਠੀਕ ਆ। ਬਾਕੀ ਅੱਗੇ ਜਿਹੜਾ ਦੋਸਤੋ ਇਹ ਤਾਂ ਫਿਊਚਰ ਦੀਆਂ ਗੱਲਾਂ ਨੇ, ਆਉਣ ਵਾਲੇ ਸਮੇਂ ਦੀਆਂ ਗੱਲਾਂ ਨੇ। ਬੱਚੇ ਜੇਕਰ niliravi ਦਾ ਭਰਿਆ ਹੋਇਆ ਤਾਂ ਬਹੁਤ ਵਧੀਆ ਗਾਂ ਬੱਚਾ ਵੀ ਪਾ ਦੂਗੀ, ਚਾਹੇ ਕੱਟੀ ਹੋਵੇ ਚਾਹੇ ਕੱਟਾ ਹੋਵੇ, ਠੀਕ ਆ।
ਅੱਖ ਉੱਖ ਬਹੁਤ ਸੋਹਣੀ ਵੇਖੋ ਇਹਦੀ।
ਤੇ ਆਹ ਜਿਹੜੀ ਕੁਆਲਿਟੀ ਹੈਗੀ ਆ ਮੱਝ, ਮੂੰਹ ਮੱਥੇ ਤੋਂ ਵੇਖ ਲਓ, ਆਹ ਬਾਡੀ ਸਟਰਕਚਰ ਵੇਖ ਲਓ, ਠੀਕ ਆ ਜੀ। ਮੀਡੀਅਮ ਹਾਈਟ ਆ, ਖੋਲੀਏ ਗਰਲਾਲ ਵੀਰੇ ਨੂੰ, ਤੇ ਥਣਾ ਥੁਣਾ ਦੀ ਆਹ ਕਰੋ ਚੈੱਕ ਜੀ, ਠੀਕ ਆ। ਬਾਕੀ ਬਿਲਕੁਲ ਸਿੰਗਲ ਹੱਡੀ ਦੇ ਵਿੱਚ ਆ, ਠੀਕ ਆ। ਸਰੀਰਕ ਢਾਂਚਾ ਜਿਹੜਾ ਹੈਗਾ ਭਾਰੇ ਪੇਟ ਦੀ ਆ, ਪਿੰਡਾ ਪੁੰਡਾ ਵੇਖੋਗੇ ਪੂਰਾ ਸਰੀਰ ਆ ਭਾਰਾ ਹੈ, ਵਜਨ ਵਾਲੀ ਆ। ਤੇ ਸਮਾਂ ਹਜੇ ਦੋਸਤੋ ਲੈਫਟ ਆ, ਘੱਟੋ ਘੱਟ ਦੋ ਮਹੀਨੇ ਹਜੇ ਪਏ ਆ ਸੂਣ ਦੇ ਵਿੱਚ, ਅੱਠ ਕੁ ਮਹੀਨੇ ਦੀ ਗੱਭਣ ਆ ਨਾ ਜੀ।
ਹਾਂਜੀ ਹਾਂਜੀ, ਕੋਈ ਦੋ ਚਾਰ ਦਿਨ ਉਧਰ ਉਧਰ ਹੀ ਦੋ ਚਾਰ ਦਿਨ ਹੋ ਸਕਦੇ ਆ, ਵੱਧ ਘੱਟ ਵੀ ਹੋ ਸਕਦੇ ਆ, ਵੀ ਜਾਣੀ ਸਵਾ ਦੋ ਮਹੀਨੇ ਲੈ ਸਕਦੀ, ਨਹੀਂ ਤੇ ਦੋ ਦੀ ਉਹਨਾਂ ਦੱਸੀ ਵੀ ਦੋ ਨੂੰ ਸੂਣੀ ਆ।
ਠੀਕ ਹੈ ਜੀ।
ਆ ਵੀ ਅੱਠਾਂ ਦੀ ਚੈੱਕ ਪਾਸ ਆ। ਇਹ ਗੱਲ ਡਾਕਟਰ ਨੇ ਸਾਨੂੰ ਆਖੀ ਵੀ ਅੱਠਾਂ ਦੀ ਹੈ।
ਠੀਕ ਹੈ, ਅੱਠਾਂ ਦੀ।
ਹੂੰ।
ਠੀਕ ਆ। ਤੇ ਭਾਜੀ ਫਿਰ ਇਹਦਾ ਲੈਣ ਦੇਣ ਕੀ ਰੱਖਤਾ?
ਇਹ ਮਹੀਨਾ ਮੈਂ ਆ ਵੇਖਿਆ ਕੋਈ ਸੱਠ ਕਰੀ ਜਾਂਦਾ, ਕੋਈ ਪਚਵੰਜਾ ਕਰੀ ਜਾਂਦਾ।
ਹੂੰ
ਆਪਾਂ ਮੁੱਲ ਇਹਦਾ ਰੱਖਣਾ ਪੰਜਾਹ ਹਜ਼ਾਰ ਰੁਪਈਆ।
ਬਿਲਕੁਲ ਜਾਇਜ਼ ਆ,
ਹਾਂ, ਛਿਆਲੀ ਹਜ਼ਾਰ ਦੀ ਬਾਈ ਦੇ ਦਿਆਂਗੇ ਆਪਾਂ।
ਛਿਆਲੀ ਹਜ਼ਾਰ ਦੀ।
ਹਾਂ, ਛਿਆਲੀ ਹਜ਼ਾਰ।
ਲਓ ਵੀ ਦੋਸਤੋ, ਠੀਕ ਆ।
ਹਾਂ, ਜੇ ਕੋਈ ਵੀਰ ਦੂਰੋਂ ਨੇੜੇ ਆ, ਦੋ ਸੌ ਰੁਪਈਆ ਛੋਟ ਵੀ ਕਰ ਦਿਆਂਗੇ।
ਹੂੰ ਠੀਕ ਆ।
ਹਾਂ
ਅੱਜ ਦੋਸਤੋ ਛਿਆਲੀ ਹਜ਼ਾਰ ਦੇ ਵਿੱਚ ਤੁਹਾਨੂੰ ਜਿਹੜੀ ਇਹ ਮੱਝ ਮਿਲਦੀ ਪਈ ਹੈ ਤੇ ਅੱਠਾਂ ਮਹੀਨਿਆਂ ਦੀ ਚੈੱਕ ਪਾਸ ਆ।
ਹਾਂ, ਅੱਠਾਂ ਮਹੀਨਿਆਂ ਦੀ ਚੈੱਕ।
ਚੈੱਕ ਵੀ ਅੱਜ ਜਿਹੜੀ ਆ ਦੋਸਤੋ ਬਿਲਕੁਲ ਅੱਜ ਚਾਰ ਮਈ ਨੂੰ ਜਿਹੜੀ ਅੱਜ ਹੀ ਚੈੱਕ ਕਰਵਾਈ ਹੈ। ਠੀਕ ਆ। ਅੱਠ ਮਹੀਨੇ ਦੀ ਗੱਭਣ ਤੇ ਦੁੱਧੋਂ ਡਰਾਈ ਆ ਤੇ ਪੰਜਾਹ ਹਜ਼ਾਰ ਡਿਮਾਂਡ ਆ, ਛਿਆਲੀ ਹਜ਼ਾਰ ਜਿਹੜੀ ਹਾਂ ਨਾ ਵਾਲੀ ਕੀਮਤ ਆ, ਮੁੱਲ ਜਿਹੜਾ ਛਿਆਲੀ ਹਜ਼ਾਰ ਆ ਜਿਹੜਾ ਲੈਣ ਦੇਣ ਵਾਲਾ। ਠੀਕ ਆ। ਪਸੰਦ ਆਊਗੀ ਤੇ ਪਸੰਦ ਆਇਆ ਪਸ਼ੂ, ਤਸੱਲੀ ਆ ਜਿਹੜੀ ਤੁਸੀਂ ਟਿੱਪ ਕੇ ਕਰ ਸਕਦੇ ਹੋ। ਇੱਕ ਵਾਰੀ ਮੈਂ ਥਣ ਤੁਹਾਨੂੰ ਫੇਰ ਦਿਖਾ ਦਿੰਦਾ ਜੀ। ਆਹ ਦੇਖੋ ਜੀ।
ਉਹ ਵੇਖੋ, ਜੇ ਕਿਤੇ ਕੱਟੀ ਦੇ ਦੇ ਨਾ ਤੇ ਰਵਾ ਬਣ ਜੂ ਵੀਰ ਜੀ।
ਹਾਂਜੀ। ਹਾਂ,
ਜਿੱਡੀ ਮੈਂ ਸੋਹਣੀ ਆ ਤੇ ਇੰਨੇ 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 ਕੱਟੀਆਂ ਵਿਕ ਜਾਂਦੀਆਂ।
ਬਿਲਕੁਲ ਬਿਲਕੁਲ।
ਉਹ ਕੱਲ ਗਏ ਕਿਤੇ ਤੇ ਉਹ ਆਖਣ ਡਿਆ ਸੀ ਵੀ ਮੈਂ ਅਹ, ਸਾਰੀ ਹੈਗੀ ਦੋ ਤਿੰਨ ਮਹੀਨੇ ਦੀ ਉੱਨੀ ਹਜ਼ਾਰ ਦੀ ਕੱਟੀ ਲਿਆ।
ਹੂੰ
ਮੈਂ ਉਹਨੂੰ ਆਖਿਆ ਪੰਜ ਛੇ ਹਜ਼ਾਰ ਦੀ ਹੋਊਗੀ ਕੱਟੀ, ਇਹ ਨੀਲੀ ਦੀ ਹੈ, ਮੈਂ ਉੱਨੀ ਹਜ਼ਾਰ ਦੀ ਲਿਆ।
ਬਿਲਕੁਲ ਬਿਲਕੁਲ ਜੀ ਬਿਲਕੁਲ।
ਮੈਂ ਉਹ ਤੇਰੀ ਮੌਜ ਆ। ਹਾਂ,
ਨਹੀਂ, ਕੀਮਤ ਹੈਗੀ, ਚੰਗੇ ਪਸ਼ੂ ਦੀ ਕੀਮਤ ਤਾਂ ਬਹੁਤ ਹੈ ਜੀ। ਤੇ ਜੇਕਰ ਚਲੋ
ਭਾਵੇਂ ਮੰਨ ਲਓ ਕੱਟੀ ਦੇ ਦੇਵੇ ਤੇ ਮੰਨ ਲਓ ਅਹ, ਦੂਜਾ ਰਵਾ ਹੀ ਬਣ ਜੂ, ਤੇ ਜਿੰਨੇ ਦੀ ਇਹ ਮੈਂ ਉਹਨੇ ਦੀ ਦੁੱਧ ਪੀ ਕੇ ਫੇਰ ਵਿਕਦੀ ਏ।
ਬਿਲਕੁਲ ਜੀ ਬਿਲਕੁਲ ਵਿਕਦੀ ਹੈ ਜੀ।
ਹਾਂ, ਕੋਈ ਘਾਟਾ ਨਹੀਂ ਹੈਗਾ ਇਹ 'ਚ।
ਠੀਕ ਆ। ਤੇ ਨਹੀਂ ਨਹੀਂ ਬਿਲਕੁਲ।
ਹਾਂ, ਨਵੀਂ ਬਿਲਕੁਲ ਮੈਂ ਆ, ਮੰਨ ਕੇ ਚਲੋ ਤੀਜੇ ਚੌਥੇ ਤੋਂ ਸੂਏ ਤੋਂ ਵੱਧ ਮੱਝ ਨਹੀਂ ਗੀ ਹੈਗੀ।
ਹੂੰ ਆਹ ਕਰੋ ਜੀ।
ਹਾਂ, ਜਿਹੜਾ ਮੇਰੇ ਹਿਸਾਬ ਨਾਲ ਸੂਣਾ ਗਾਂ ਇਹਨੇ ਚ ਅੱਠਵਾਂ ਅੱਠਾਂ ਮਹੀਨੇ ਗੱਭਣ ਆ ਨਾ, ਗਾਂ ਚੌਥੇ ਸੂਏ ਸੂਊਗੀ।
ਹਾਂਜੀ। ਹੂੰ ਹੂੰ ਠੀਕ ਹੈ ਜੀ।
ਹਾਂ,
ਅੱਛਾ ਭਾਜੀ, ਇੱਕ ਨੰਬਰ ਸੰਪਰਕ ਆਪਣੇ।
ਨੰਬਰ ਹੈਗਾ ਜੀ ਸਤਾਨਵੇਂ ਸੱਤ ਬਾਨਵੇਂ ਉਣੰਜਾ ਡਬਲ ਨਾ ਸਤਾਨਵੇਂ ਸੱਤ ਬਾਨਵੇਂ ਉਣੰਜਾ ਡਬਲ ਜ਼ੀਰੋ ਛੇ।
ਹਾਂਜੀ ਜੀ।
ਹਾਂ, ਫਿਰ ਦੱਸ ਦਈਏ, ਸਤਾਨਵੇਂ ਸੱਤ ਬਾਨਵੇਂ ਉਣੰਜਾ ਡਬਲ ਜ਼ੀਰੋ ਛੇ।
ਠੀਕ ਹੈ। ਹਾਂਜੀ, ਦੱਸ ਦਿਓ ਜੀ। ਠੀਕ ਆ।
ਹਾਂਜੀ।
ਸੋ ਦੋਸਤੋ ਇਹ ਸਨ ਭਾਜੀ ਦਲੇਰ ਸਿੰਘ ਬਾਠ, ਪਿੰਡ ਡੱਲ ਹੈਗਾ ਦੋਸਤੋ, ਡਲੀਰੀ ਪਿੰਡ ਬਿਲਕੁਲ ਲਾਗੇ ਆ, ਵਾਂ ਪਿੰਡ ਥੋੜ੍ਹੀ ਦੂਰੀ ਤੇ ਆ, ਤੇ ਖਾਲੜਾ ਵੀ ਤਕਰੀਬਨ ਕੋਈ ਅੱਠ ਸੱਤ ਕਿਲੋਮੀਟਰ ਦੀ ਦੂਰੀ ਆ। ਤੇ ਖਾਸ ਵਿਜ਼ਿਟ ਤੁਸੀਂ ਆ ਪਿੰਡ ਡੱਲ ਕਰਨੀ ਆ ਤੇ ਬਾਈ ਦਲੇਰ ਸਿੰਘ ਬਾਠ ਦੇ ਨੰਬਰ ਜਿਹੜੇ ਦੋਸਤੋ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਪਏ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।